ਤਾਂ ਦਰਸ਼ਕੋ, ਅੱਜ ਇੱਕ ਐਸੀ ਖਬਰ ਤੁਹਾਨੂੰ ਦੱਸਣ ਲੱਗਾ ਹਾਂ ਜਿਸ ਦੇ ਵਿੱਚ ਹੈਰਾਨਗੀ ਵਾਲੀ ਗੱਲ ਹੈ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਬੈਂਕਾਂ ਦੇ ਵਿੱਚ ਡਾਕੇ ਪੈਂਦੇ ਨੇ, ਪਰ ਇਸ ਵਾਰ ਬੈਂਕ ਦੇ ਵਿੱਚ ਡਾਕਾ ਨਹੀਂ, ਬੈਂਕ ਦੇ ਵਿੱਚ ਚੋਰੀ ਕੀਤੀ ਗਈ। ਚੋਰੀ ਵੀ ਐਸੇ ਤਰੀਕੇ ਦੇ ਨਾਲ ਪੂਰੀ ਤਰਤੀਬਵਾਰ ਤੁਹਾਨੂੰ ਸੁਣਾਵਾਂਗਾ, ਨਾਲ ਦੇ ਨਾਲ ਵੀਡੀਓ ਵੀ ਦਿਖਾ ਰਿਹਾ ਹਾਂ। ਉਸ ਵੀਡੀਓ ਦੇ ਵਿੱਚ ਸਾਫ਼ ਇੱਕ ਸ਼ਖਸ ਜਿਹੜਾ ਹੈ, ਉਹ ਤੁਸੀਂ CCTV footage ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਚੋਰੀ ਕਰ ਰਿਹਾ ਹੈ। ਉਸ ਦੀ ਚੋਰੀ ਦੀ ਪੂਰੀ ਵਾਰਦਾਤ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਮਗਰ ਨਾਕਾਮਯਾਬ ਰਿਹਾ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਚੋਰ ਇੱਕ ਸਰਕਾਰੀ ਮੁਲਾਜ਼ਮ, ਯਾਨੀ ਸਰਕਾਰੀ ਟੀਚਰ ਸੀ, ਸਰਕਾਰੀ ਅਧਿਆਪਕ, ਸਰਕਾਰੀ ਟੀਚਰ, ਮਾਸਟਰ ਬੈਂਕ ਦੇ ਵਿੱਚ ਚੋਰੀ ਕਰਨ ਦੇ ਲਈ ਗਿਆ। ਹੁਣ ਜਿਵੇਂ ਮੈਂ ਪਹਿਲੇ ਕਿਹਾ ਸੀ ਕਿ ਬੈਂਕ ਦੇ ਵਿੱਚ ਤਾਂ ਡਾਕਾ ਵੱਜਦਾ ਹੈ, ਪਰ ਇਸ ਸਰਕਾਰੀ ਅਧਿਆਪਕ ਨੇ ਚੋਰੀ ਕੀ ਕਰਨੀ ਸੀ? ਸਭ ਤੋਂ ਪਹਿਲਾਂ ਪੜ੍ਹਿਆ ਲਿਖਿਆ ਇਨਸਾਨ ਜਦੋਂ ਚੋਰੀ ਕਰਨ ਗਿਆ ਤਾਂ ਉਸਨੇ ਗਲਤੀਆਂ ਵੀ ਕੀਤੀਆਂ ਔਰ ਚਲਾਕੀ ਵੀ ਕੀਤੀ। ਹੁਣ ਕੀ ਗਲਤੀ ਕੀਤੀ ਔਰ ਕੀ ਚਲਾਕੀ ਕੀਤੀ? ਸਭ ਤੋਂ ਪਹਿਲਾਂ ਉਹ ਬੈਂਕ ਦੇ ਅੰਦਰ ਜਦੋਂ ਦਾਖਲ ਹੋਣ ਲੱਗਾ ਤਾਂ ਉਸਨੇ ਸਾਰੇ CCTV security cameras ਜਿੰਨੇ ਵੀ ਸੀਗੇ, ਸਾਰਿਆਂ ਨੂੰ ਕੱਟ ਕਰ ਦਿੱਤਾ। ਖੈਰ, ਜਦੋਂ ਜਿਸ ਇਲਾਕੇ ਦੇ ਵਿੱਚ ਉਸਨੇ ਕੋਈ ਸਮਾਨ ਚੁਰਾਣਾ ਸੀ, ਚੋਰੀ ਕਰਨਾ ਸੀ, ਉੱਥੇ ਪਹੁੰਚਣ ਤੋਂ ਬਾਅਦ ਉਹਨੂੰ ਲੱਗਾ ਕਿ ਇੱਥੇ ਸ਼ਾਇਦ ਕੋਈ CCTV camera ਨਹੀਂ ਹੋਵੇਗਾ, ਮਗਰ ਉਹੀ ਕੈਮਰਾ ਉਹਦੇ ਕੋਲੋਂ ਜੋ ਉਸਨੇ ਕੱਟ ਕਰਨੀ ਸੀ ਤਾਰ, ਉਹ ਰਹਿ ਗਿਆ। ਸਾਰੇ CCTV ਕੈਮਰੇ ਕੱਟ ਕਰਨ ਤੋਂ ਬਾਅਦ ਉਹ ਇੱਕ ਕੈਮਰਾ ਜਿਹੜਾ ਰਹਿ ਗਿਆ, ਜਿਸ ਕੈਮਰੇ ਨੇ ਉਸ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ। ਹੁਣ ਸਾਰੀ ਕਹਾਣੀ ਇਹ ਹੈ ਕਿ ਇਹ ਸਾਰੀ ਵਾਰਦਾਤ Mahore ਇਲਾਕਾ ਬੱਗਾ, J&K bank Bagga branch ਦੇ ਵਿੱਚ ਹੋਇਆ ਹੈ। J&K Bank Bagga branch ਦੇ ਵਿੱਚੋਂ ਇਸ ਅਧਿਆਪਕ ਨੇ ਇੱਕ ਬਹੁਤ ਵੱਡਾ ਲੋਨ ਲਿਆ ਹੋਇਆ ਸੀ। ਹੁਣ ਇਹ ਲੋਨ ਸ਼ਾਇਦ ਨਹੀਂ ਮੁਕਾ ਪਾ ਰਿਹਾ ਸੀ, ਜਿਸ ਦੇ ਚਲਦੇ ਇਸ ਟੀਚਰ ਨੇ ਤਾਲਾ ਤੋੜ ਕੇ 29 ਔਰ 30 ਦੀ ਅੱਧੀ ਰਾਤ ਨੂੰ, ਜਿਹੜਾ ਪਿਛਲਾ ਮਹੀਨਾ ਗਿਆ ਹੈ ਨਵੰਬਰ, 29 ਔਰ 30 ਦੀ ਅੱਧੀ ਰਾਤ ਨੂੰ ਬੈਂਕ ਦਾ ਤਾਲਾ ਤੋੜਿਆ। ਚਲਾਕੀ ਦੇਖੋ ਕਿ ਅਗਲੇ ਦਿਨ ਛੁੱਟੀ ਸੀ, ਇਸ ਨੂੰ ਲੱਗਿਆ ਕਿ ਸ਼ਾਇਦ ਮੈਂ ਆਪਣੇ ਕੰਮ ਦੇ ਵਿੱਚ ਕਾਮਯਾਬ ਹੋ ਜਾਵਾਂਗਾ, ਲੇਕਿਨ ਇਹ ਨਹੀਂ ਹੋ ਪਾਇਆ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਹੈ, ਮਗਰ ਗਲਤੀ ਇਹੀ ਹੋ ਗਈ ਕਿ ਇੱਕ ਕੈਮਰੇ ਦੀ ਤਾਰ ਕੱਟਣੀ ਇਹ ਭੁੱਲ ਗਿਆ। ਜਦੋਂ Bank ਨੂੰ ਪਤਾ ਚੱਲਿਆ ਕਿ ਇਹਨਾਂ ਦੇ ਬੈਂਕ ਦੇ ਵਿੱਚ ਕੁਝ ਉਥਲ-ਪੁਥਲ ਹੋਈ ਹੈ, CCTV cameras of ਹੋ ਗਏ ਨੇ ਔਰ ਇਹ ਸਾਰਾ ਸਿਸਟਮ ਬੈਠ ਗਿਆ ਹੈ, ਤਾਂ ਉਹਨਾਂ ਨੇ ਜਦ CCTV ਕੈਮਰੇ ਦੇ ਵਿੱਚ ਚੈਕਿੰਗ ਕੀਤੀ ਤਾਂ ਇੱਕ ਕੈਮਰਾ ਜਿਹੜਾ ਚੱਲ ਰਿਹਾ ਸੀ, ਉਹਦੇ ਵਿੱਚ ਪੂਰੀ ਵਾਰਦਾਤ ਜਿਹੜੀ ਹੈ ਉਹ ਸਾਹਮਣੇ ਆ ਗਈ। ਔਰ ਉਸ ਵਾਰਦਾਤ ਦੇ ਉਸ CCTV footage ਤੋਂ ਚੱਲਦੇ Mahore ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਵਾਈ ਗਈ, ਇਨਫੋਰਮੇਸ਼ਨ ਦਿੱਤੀ ਗਈ ਔਰ ਉਸ ਬੰਦੇ ਨੂੰ ਪੁਲਿਸ ਨੇ ਜਿਹੜਾ ਹੈ ਉਸ CCTV ਦੇ ਥਰੂ ਪਛਾਣ ਕਰਕੇ ਗ੍ਰਿਫਤਾਰ ਕਰ ਲਿਆ। ਹੁਣ ਕਹਾਣੀ ਇਹ ਹੈ ਕਿ Mahore ਦੇ ਵਿੱਚ ਇਸ J&K Bank ਜੋ Bagga ਬ੍ਰਾਂਚ ਹੈ, ਇਹਦੇ ਵਿੱਚ ਡਕੈਤੀ ਦੀ ਬਜਾਏ ਚੋਰੀ ਹੋਈ। ਚੋਰੀ ਉਹ ਕੀ ਕਰਨ ਆਇਆ ਸੀ? ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਉਸਨੇ ਇੱਕ ਲੋਨ ਇਸ ਬੈਂਕ ਦੇ ਵਿੱਚੋਂ ਲਿਆ ਹੋਇਆ ਸੀ। ਉਸ ਲੋਨ ਦੇ ਡਾਕੂਮੈਂਟਸ ਜਾਂ ਆਪਣੀ ਲੋਨ ਦੀ ਫਾਈਲ ਨੂੰ ਚੋਰੀ ਕਰਨ ਆਇਆ ਸੀ। ਇਹ ਪੜ੍ਹਿਆ ਲਿਖਿਆ ਚੋਰ ਇੱਥੇ ਅਨਪੜ੍ਹਤਾ ਦੱਸ ਗਿਆ। ਯਾਰ, ਤੈਨੂੰ ਤਾਂ ਪਤਾ ਵੀ ਹੋਣਾ ਚਾਹੀਦਾ ਹੈ ਕਿ ਅੱਜ ਕੱਲ੍ਹ ਸਾਰਾ ਸਿਸਟਮ ਕੰਪਿਊਟਰਾਈਜ਼ ਹੋ ਚੁੱਕਿਆ ਹੈ, ਤਾਂ ਤੂੰ ਫਾਈਲ ਚੋਰੀ ਕਰਕੇ ਕਰੇਗਾ ਵੀ ਕੀ? ਖੈਰ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਕਿਉਂਕਿ ਹੋ ਸਕਦਾ ਹੈ ਕਿ ਇਸ ਦੇ ਪਿੱਛੇ ਵੀ ਕੋਈ ਬੰਦੇ ਹੋਣ। ਪੁਲਿਸ ਇਸ ਮਾਮਲੇ ਦੀ ਆਪਣੀ ਤਸੱਲੀ ਭਰੀ ਜਾਂਚ ਜਿਹੜੀ ਹੈ ਉਹ ਕਰ ਰਹੀ ਹੈ, ਪਰ ਫਿਲਹਾਲ ਇਸ ਬੰਦੇ ਦੀ ਜਿਹੜੀ ਸ਼ਨਾਖਤ ਹੈ ਉਹ ਹੋਈ ਹੈ ਸ਼ਬੀਰ ਅਹਿਮਦ ਵਲਦ ਕਰਮਦੀਨ। ਸ਼ਬੀਰ ਅਹਿਮਦ ਵਲਦ ਕਰਮਦੀਨ, ਇਹ ਤਕਸਾਨ Mahore ਦਾ ਹੀ ਰਹਿਣ ਵਾਲਾ ਹੈ ਔਰ Mahore ਦੇ ਵਿੱਚ ਹੀ ਇੱਕ ਟੀਚਰ ਦੀ ਜੌਬ ਕਰਦਾ ਸੀ, ਸਰਕਾਰੀ ਟੀਚਰ ਦੀ ਜੌਬ ਕਰਦਾ ਸੀ। ਤੋ ਇਹ ਇਸ ਦੇ ਖਿਲਾਫ FIR number 72/2025 Mahore police station ਦੇ ਵਿੱਚ ਜਿਹੜੀ ਹੈ ਉਹ 331 4, 34 ਸੈਕਸ਼ਨ 4 ਦੇ ਅੰਡਰ ਜਿਹੜਾ ਹੈ BNS ਦੀਆਂ ਉਹ ਧਾਰਾ ਲਾ ਕੇ ਇਹਦੇ ਖਿਲਾਫ FIR ਜਿਹੜੀ ਹੈ ਉਹ ਦਰਜ ਕਰ ਲਈ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੀ ਅਗਲੇਰੀ ਜਿਹੜੀ ਜਾਂਚ ਹੈ ਉਹਦੇ ਵਿੱਚ ਹੋਰ ਕੀ ਸਿੱਟਾ ਨਿਕਲ ਕੇ ਆਉਂਦਾ ਹੈ। ਫਿਲਹਾਲ ਤੁਹਾਨੂੰ ਇਹੀ ਦੱਸ ਰਿਹਾ ਹਾਂ ਕਿ ਇਸ ਵਾਰ ਬੈਂਕ ਦੇ ਵਿੱਚ ਡਾਕਾ ਨਹੀਂ, ਚੋਰੀ ਹੋਈ, ਲੇਕਿਨ ਉਹ ਵੀ ਨਾਕਾਮਯਾਬ। ਇਹ ਖਬਰ ਸੀ Mahore Bagga J&K Bank ਦੀ, ਜੋ ਮੈਂ ਆਪ ਜੀ ਦੇ ਨਾਲ ਸਾਂਝੀ ਕੀਤੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਖਬਰ ਜਿਹੜੀ ਹੈ ਇਹ ਪਹੁੰਚ ਸਕੇ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।